ਅੱਛਾ ਡਿਪ੍ਰੈਸੀ ਟੀਮ ਤਤਰ ਪਹੁੰਚਿਆ ਜਿੱਥੇ ਮੁਖ ਤਤਰ ਆਮ ਪਾਚੀ ਦਾ ਕਿਤੇ ਸਾਡੇ ਬਹੁਤ ਸੀਨੀਅਰ ਜਿਹੜੇ ਸੰਵਾਦ ਤੇ ਵੱਧ ਕਰਕੇ ਉਹਨਾਂ ਨੇ ਯੋਗਤਾ ਪਾਇਆ ਸਰਦਾਰ ਦਸਾਇ ਸਿੰਘ ਜੀ ਸ਼ਾਰਕਾ ਸਾਹਿਬ ਔਰ ਜਿਹੜੇ ਐਸਸੀ ਵਿੰਗ ਦੇ ਮੈਂਬਰ ਹੀ ਰਹਿ ਚੁੱਕੇ ਨੇ ਕਮਿਸ਼ਨ ਪੰਜਾਬ ਦੇ ਔਰ ਇਨਚਾਰਜ ਤਾਰੀ ਅਲਕੀ ਦੇ ਵੀ ਆ ਔਰ ਇਹਨਾਂ ਵੱਲੋਂ ਜਿਹੜੀ ਇਲੈਕਸ਼ਨ ਲੜੀ ਚੁੱਕੀ ਆ ਲੜ ਚੁੱਕੇ ਨੇ ਵਿਧਾਨ ਸਭਾ ਦੀ ਔਰ ਅਸੀਂ ਇਹਨਾਂ ਨਾਲ ਗੱਲ ਕਰਦੇ ਆ ਕਿ ਜੋ ਸਾਡੇ ਮਾਨਯੋਗ ਸਰਦਾਰ ਬੂਟਾ ਸਿੰਘ ਜੀ ਉਹਨਾਂ ਨੇ ਟਿੱਪਣੀ ਕੀਤੀ ਕਾਂਗਰਸ ਨੇ ਜਿਹਦੇ ਵੱਲੋਂ ਰੋਸ ਮੁਜ਼ਾਹਰਾ ਦਿੱਤਾ ਗਿਆ ਸੀ ਕਾਂਗਰਸ ਪਾਰਟੀ ਦੇ ਮਖਤ ਦਫ਼ਤਰ ਤੇ ਤੇ ਇਹਨਾਂ ਦੇ ਨਾਲ ਸ਼ਾਮਲ ਸੀ ਹਾਂ ਸਾਜ ਜਿਹੜਾ ਟਿੱਪਣੀ ਕੀਤੀ ਗਿਆ ਇਹਨਾਂ ਨੇ ਸਰਦਾਰ ਬੂਟਾ ਸਿੰਘ ਤੇ ਇੱਕ ਜਾਤੀਵਾਦ ਦੇ ਟਿੱਪਣੀ ਕੇ ਦੇ ਬਾਰੇ ਕੀ ਕਹਿਣਾ ਹੈ ਮੈਂ ਬੀਤੇ ਦਿਨੀ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਜੀ ਜਿਨ੍ਹਾਂ ਨੇ ਇੱਕ ਚੋਣ ਜਲਸੇ ਦੇ ਵਿੱਚ ਕਾਂਗਰਸ ਪਾਰਟੀ ਦਾ ਜ਼ਿਕਰ ਕਰਦੇ ਹਾਂ ਕਿ ਕਾਂਗਰਸ ਪਾਰਟੀ ਨੇ ਫਲਾਣੇ ਫਲਾਣੇ ਆਗੂ ਨੂੰ ਜਿਹੜਾ ਬਹੁਤ ਵੱਡਾ ਮਾਨ ਸਤਕਾਰ ਕਿ ਦਿੱਤਾ ਵਧੀਆ ਗੱਲ ਆ ਕਰਨਾ ਵੀ ਬਣਦੀ ਆ ਲੇਕਿਨ ਜੋ ਭਵਮਾਨ ਸਾਡੇ ਦਲਤ ਸਮਾਜ ਦੇ ਆਗੂ ਸਾਫਕਾ ਕੇਂਦਰੀ ਗ੍ਰਹਿ ਮੰਤਰੀ ਔਰ ਦੇ ਦੇ ਵੱਖ-ਵੱਖ ਵਿਭਾਗਾਂ ਦੇ ਮੰਤਰੀ ਰਹਿ ਚੁੱਕੇ ਔਰ ਬਿਹਾਰ ਵਰਗੇ ਸੂਬੇ ਦੇ ਰਾਜਪਾਰ ਰਹਿ ਚੁੱਕੇ ਔਰ ਐਸਸੀ ਕਮਿਸ਼ਨ ਐਸਸੀ ਐਸਟੀ ਕਮਿਸ਼ਨ ਨੈਸ਼ਨਲ ਦੇ ਵੀ ਉਹ ਚੇਅਰਮੈਨ ਰਹਿ ਚੁੱਕੇ ਸਰਦਾਰ ਬੂਟਾ ਸਿੰਘ ਜਿਨ੍ਹਾਂ ਦਾ ਸਮੁੱਚੇ ਹਿੰਦੁਸਤਾਨ ਚ ਨਹੀਂ ਸਮੋਚੇ ਵਰਲਡ ਚ ਦਲਤ ਸਮਾਜ ਚ ਉਹਨਾਂ ਦਾ ਇੱਕ ਵਸੀਰ ਸਹਾਂਜੀ ਉਹਨਾਂ ਪ੍ਰਤੀ ਰਾਜਾ ਵੜਿੰਗ ਜੀ ਨੇ ਚੋਣ ਜਚੇਲ ਦਰੋਂ ਇਹ ਕਹਿਣਾ ਕਿ ਇੱਕ ਬੂਟਾ ਸਿੰਘ ਜਿਹੜਾ ਬਾਲਮੀਕ ਔਰ ਮਜਵੀ ਸਿੱਖ ਸਮਾਜ ਦਾ ਨਾਲ ਸੰਬੰਧ ਰੱਖਦਾ ਜਿਹਦਾ ਰੰਗ ਕਾਲਾ ਆ ਮੈਂ ਰਾਜਾ ਵੜਿੰਗ ਜੀ ਨੂੰ ਔਰ ਉਹਨਾਂ ਦੀ ਸਮੁੱਚੀ ਹਾਈ ਕਮਾਂਡ ਨੂੰ ਇਹ ਪੁੱਛਣਾ ਚਾਹੁੰਨਾ ਆ ਕਿ ਇਹ ਪੂਣਸਾਨ ਉਸ ਵਕਤ ਕਰੀ ਦਿਆ ਜਦੋਂ ਆਪਾਂ ਕੋਈ ਈ ਭੈਣ ਦਾ ਕੋਈ ਰਿਸ਼ਤਾ ਕਰਨਾ ਹੋਵੇ ਤੇ ਉਹਨਾਂ ਨੂੰ ਪੁੱਛੀਦਾ ਵੀ ਮੁੰਡਾ ਕੀ ਕਰਦਾ ਉਹਦਾ ਰੰਗ ਰੂਪ ਕਿਦਾਂ ਦਾ ਆ ਜਾਂ ਉਹ ਕਿੰਨਾ ਪੜਿਆ ਲਿਖਿਆ ਜਾਂ ਕੀ ਕਰਦਾ ਆ ਇਹ ਆਂਦਾ ਪੱਠੇ ਪਾਉਂਦਾ ਰਿਹਾ ਮੈਂ ਰਾਜੇ ਵੜਿੰਗ ਨੂੰ ਇਹ ਦੱਸਣਾ ਚਾਹੁੰਨਾ ਆ ਕਿ ਜੇ ਇਸ ਵਕਤ ਸਰਦਾਰ ਬੂਟਾ ਹੋਏ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਤੇਰੇ ਵਰਗੇ ਸੂਬਾ ਪ੍ਰਧਾਨ ਤਿੰਨ ਤਿੰਨ ਦਿਨ ਉਹਨਾਂ ਨੂੰ ਮਿਲ ਲਈ ਤਰਸਦੇ ਤੇ ਉਹਨਾਂ ਦੀਆਂ ਪਾਰਕਾਂ 'ਚ ਸੌਂਦੇ ਰਾਤ ਨੂੰ ਇਹ ਤੇ ਤੂੰ ਸਰਦਾਰ ਬੂਟਾ ਸਿੰਘ ਜੀ ਤੇ ਜਿੰਦੇ ਲਾਈਵ 'ਤੇ ਕੋਈ ਕਿੰਤੂ ਪਰਿੰਤੂ ਕਰਦਾ ਤੈਨੂੰ ਕੀ ਆਕਿਆ ਜੁੱਤੀ ਵਰਗਾ ਨਹੀਂ ਸਰਦਾਰ ਬੁੱਟਾ ਜੀ ਦੀ ਰਾਜਾ ਵੜਿੰਗ ਮੈਂ ਕਾਂਗਰਸ ਦੀ ਹਾਈ ਕਮਾਂਡ ਇਹਨਾਂ ਦੇ ਨੈਸ਼ਨਲ ਪ੍ਰਧਾਨ ਮਲਕਰਜਨ ਖੜਗੇ ਜੀ ਨੂੰ ਔਰ ਸ੍ਰੀ ਰੋਹਿਤ ਗਾਂਧੀ ਜੀ ਨੂੰ ਜਿਹੜੇ ਆਪਣੇ ਆਪ ਨੂੰ ਦਲਤ ਅਤੈਸੀ ਦਾਦੇ ਨੇ ਉਹਨਾਂ ਦਾ ਇੱਕ ਸੂਬਾ ਪ੍ਰਧਾਨ ਦਲਤ ਸਮਾਜ ਦੀਆਂ ਭਾਵਨਾਵਾਂ ਨਾਲ ਖਲਵਾੜ ਕਰੇ ਔਰ ਉਹਨਾਂ ਦਾ ਅਸ਼ੋਸ਼ਨ ਕਰੇ ਚਾਹੇ ਪ੍ਰਧਾਨ ਨੂੰ ਤੁਰੰਤ ਜਿਹੜਾ ਰੋਹਿਤ ਗਾਂਧੀ ਔਰ ਮਲਕਰਜਨ ਖੜਗੇ ਨੂੰ ਤੁਰੰਤ ਫਾਰਕ ਕਰਕੇ ਇਹਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਔਰ ਮੈਂ ਪੰਜਾਬ ਰਾਜ ਐਸਸੀ ਕਮਿਸ਼ਨ ਤੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਜਿਨ੍ਹਾਂ ਨੇ ਇਹਨਾਂ ਨੂੰ 6 ਤਰੀਕ ਨੂੰ ਤਲਬ ਕੀਤਾ ਇਸ ਮਸਲੇ ਦੇ ਸਬੰਧ ਵਿੱਚ ਬੇਨਤੀ ਕਰਦਾ ਕਿ ਇਹਦੇ ਤੇ ਤੁਰੰਤ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਕੇ ਜਦ ਤੱਕ ਜਿਮਨੀ ਚੌਂਡ ਤਰਨਤਾਰ ਦੀ ਮੁਕੰਮਲ ਰੂਪ ਵਿੱਚ ਇੱਥੇ ਵਰਨ ਤੇ ਪਾਬੰਦੀ ਲਾਈ ਜਾਵੇ ਔਰ ਆਪ ਦੇ ਸਮਾਜ ਦੇ ਸਾਰੇ ਵਰਗ ਦੇ ਲੋਕਾਂ ਨੂੰ ਕਹਿੰਦਾ ਬੇਨਤੀ ਕਰਦਾ ਕਿ ਜਿੱਥੇ ਵੀ ਮਿਲਦਾ ਦਾ ਘਰਾਓ ਕਰੋ ਮੁਰਦਾ ਬਾਦ ਕਰੋ ਇਹਨੂੰ ਜੁੱਤੀਆਂ ਦੇ ਹਾਰ ਪਾਵੇ ਕੁੱਤੇ ਬੰਦੇ ਨੂੰ ਕਿ ਜਿਹੜਾ ਦਲਤ ਸਮਾਜ ਦੀ ਬਦਨਾਮੀ ਕਰਦਾ ਆਪਣੀ ਕਾਂਗਰਸ ਪਾਰਟੀ ਦਾ ਆਗੂ ਦੀਏ ਮਨੂ ਨੂੰ ਕਾਲਾ ਦਾ ਦਾ ਪੌੜਾ ਦਾ ਦਾ ਉਹਦੀ ਐਜੂਕੇਸ਼ਨ ਜਿੰਨੀ ਸਰਦਾਰ ਭੂਟਾ ਦੀ ਐਜੂਕੇਸ਼ਨ ਆ ਮੈਂ ਸਮਝਦਾ ਕਿ ਆ ਜਿਹੜਾ ਰਾਜਾ ਬਣੇਗਾ ਇਹਨਾਂ ਦੀ ਕਿਸੇ ਖਾਨਦਾਨੀ ਚ ਨਹੀਂ ਹੋਣੀ ਐਜੂਕੇਸ਼ਨ ਉਹ ਦਲਤ ਸਮਾਜ ਚ ਪੈਦਾ ਹੋ ਕੇ ਉਹਨੇ ਐਮਏ ਬੀਏ ਔਰ ਪੀਐਚਡੀ ਜਿਹੜੀ ਰਾਜਨੀਤੀ ਦੀ ਕੀਤੀ ਆ ਤੇ 24 ਘੰਟੇ ਉਹਨਾਂ ਦੇ ਘਰ ਦੇ ਵਿੱਚ ਖੰਡ ਪਾੜ ਦੀ ਲੜੀ ਚੱਲਦੀ ਰਹਿੰਦੀ ਸਰਦਾਰ ਭੂਟਾ ਜਨਾ ਚ ਉਹ ਜਿਉਂਦੇ ਰਹੇ ਆ ਤੇ ਇਹ ਦੇਉ ਦੀ ਜੁਤੀ ਵਰਗਾ ਵੀ ਰਾਜਾ ਬੜੇ ਉਹ ਜਿੱਥੇ ਰਾਜਨੀਤੀ ਚ ਬਹੁਤ ਉੱਚ ਕੋਟੀ ਦਾ ਲੀਡਰ ਸੀ ਉਥੇ ਦਲਿਤ ਸਮਾਜ ਦਾ ਵੀ ਸਾਡਾ ਸਿਰੇ ਦੀ ਅਹੁਦੇ ਤੇ ਬੈਠਾ ਸੀ ਸਾਡੇ ਲਈ ਮਾਣ ਵਾਲੀ ਗੱਲ ਹੀ ਬੇਸਿਕਾ ਕੋ ਕਾਂਗਰਸ ਪਾਰਟੀ ਚ ਲੇਕਿਨ ਅਸੀਂ ਆਪਣੇ ਕਿਸੇ ਵੀ ਪਾਰਟੀ ਚ ਕੋਈ ਦਲਿਤ ਸਮਾਜ ਦੇ ਆਗੂ ਦੀ ਬੇਇੱਜ਼ਤੀ ਕਰੂ ਭਾਈ ਕੋਈ ਵੀ ਕਿਸੇ ਪਾਰਟੀ ਦਾ ਉਹਨੂੰ ਕਦੇ ਨਹੀਂ ਬਰਦਾਸ਼ਤ ਕਰਾਂਗੇ ਉਹਦੇ ਪਿੱਟ ਸਿਆਪੇ ਉਹਦੇ ਪੁਤਲੇ ਗਲੀ ਮੱਲੇ ਚ ਬੂਕਾਂ